ਪਿੰਡ ਸੰਘੜ ਵਿੱਚ ਉਸਾਰੀ ਨੂੰ ਲੈ ਕੇ ਦੋ ਧਿਰਾਂ ਦਰਮਿਆਨ ਹੋਈ ਝੜਪ, ਦੋਨਾਂ ਧਿਰਾਂ ਦੇ ਲੋਕ ਹੋਏ ਜ਼ਖਮੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਧਰਮਪ੍ਰੀਤ ਸਿੰਘ ਸਨ ਆਫ ਫਤਿਹ ਸਿੰਘ ਪਿੰਡ ਸੰਘੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੀ ਜਗ੍ਹਾ ਡੜਵਾ ਰੋਡ ਉੱਪਰ ਪਿੰਡ ਸੰਘੜ ਦੇ ਕੋਲ ਹੈ ਅਤੇ ਅਸੀਂ ਉਸ ਦੇ ਉੱਪਰ ਉਸਾਰੀ ਕਰਨ ਲੱਗੇ ਸੀ ਤਾਂ ਸਾਡੇ ਗੁਆਂਢੀਆਂ ਨੇ ਆਣ ਕੇ ਸਾਨੂੰ ਰੋਕ ਦਿੱਤਾ ਅਤੇ ਸਾਡੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ। ਮੇਰੇ ਉੱਪਰ ਟਰੈਕਟਰ ਚਾੜ੍ਹ ਕੇ ਮੇਰੇ ਦੋਨੋਂ ਪੈਰ ਡੈਮੇਜ ਕਰ ਦਿੱਤੇ। ਉਸਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਪਿੰਡ ਦੀ ਪੰਚਾਇਤ ਨੇ ਸਾਡਾ ਫੈਸਲਾ ਕਰਵਾ ਦਿੱਤਾ ਸੀ। ਜੋ ਜਗ੍ਹਾ ਅਸੀਂ ਉਸਾਰੀ ਕਰ ਰਹੇ ਹਾਂ, ਉਹ ਸਾਡੀ ਆਪਣੀ ਜਗ੍ਹਾ ਹੈ, ਪਰ ਫਿਰ ਵੀ ਸਾਡੇ ਗੁਆਂਢੀ ਸਾਨੂੰ ਉਸਾਰੀ ਨਹੀਂ ਕਰਨ ਦਿੰਦੇ। ਧਰਮਪ੍ਰੀਤ ਸਿੰਘ ਅਤੇ ਉਸਦੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਅਤੇ ਹਮਲਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਜਦ ਇਸ ਸੰਬੰਧੀ ਰਛਪਾਲ ਸਿੰਘ, ਉਸਦੇ ਭਰਾ ਤਰਲੋਕ ਸਿੰਘ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦੇ ਹੋਏ ਆਖਿਆ ਕਿ ਅਸੀਂ ਕਿਸੇ ਉੱਪਰ ਕੋਈ ਹਮਲਾ ਨਹੀਂ ਕੀਤਾ। ਜਿਸ ਜਗ੍ਹਾ ਤੇ ਉਸਾਰੀ ਹੋ ਰਹੀ ਹੈ, ਉਹ ਜਗ੍ਹਾ ਸਾਂਝੀ ਹੈ ਅਤੇ ਉਸ ਜਗ੍ਹਾ ਵਿੱਚ ਸਾਡਾ ਹਿੱਸਾ ਹੈ। ਰਛਪਾਲ ਸਿੰਘ ਨੇ ਆਖਿਆ ਕਿ ਸਗੋਂ ਸਾਡੇ ਨਾਲ ਧੱਕਾ ਹੋ ਰਿਹਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਤੇ ਜਦ ਇਸ ਸੰਬੰਧੀ ਜਾਂਚ ਅਧਿਕਾਰੀ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਆਖਿਆ ਕਿ ਮੈਡੀਕਲ ਰਿਪੋਰਟ ਆਉਣ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕੀ ਨਾਂ ਜੀ ਆਪਣਾ ਔਰ ਕਿਹੜਾ ਪਿੰਡ?
ਮੇਰਾ ਨਾਮ ਭਾਜੀ ਧਰਮਪ੍ਰੀਤ ਸਿੰਘ ਆ, ਪਿੰਡ ਮੇਰਾ ਸੰਘਰ ਆ।
ਕੀ ਮਸਲਾ ਜੀ ਝਗੜਾ ਕਿਸ ਤਰ੍ਹਾਂ ਹੋਇਆ?
ਮਸਲਾ ਭਾਜੀ ਇਦਾਂ ਵਾ ਕਿ ਮੇਰੇ ਨਾ ਸਾਡਾ ਥਾਂ ਵਾ ਉੱਥੇ ਡੜਵਾ ਰੋਡ ਦੇ ਉੱਤੇ ਪਿੰਡ ਸੰਘਰ ਤੇ ਬਾਬੇ ਦੀ ਕੁਲੀ ਦੇ ਉੱਤੇ। ਅਸੀਂ ਉੱਥੇ ਆਪਣੀ ਉਸਾਰੀ ਕਰਨ ਦੇ ਸੀਗੇ ਤੇ ਸਾਡਾ ਥੋੜਾ ਜਿਹਾ ਨਾ ਸਾਡੇ ਲਾਗੇ ਸੀ ਤੇ ਉਹ ਸਾਨੂੰ ਕਰਨ ਨਹੀਂ ਦਿੰਦੇ ਕੋਈ ਕੰਮ ਉੱਥੇ, ਉਸਾਰੀ ਨਹੀਂ ਕਰਨ ਦਿੰਦੇ। ਅਸੀਂ ਪਿੰਡ ਦੀ ਪੰਚਾਇਤ ਨਾਲ ਵੀ ਗੱਲ ਕੀਤੀ, ਪੰਚਾਇਤ ਨੇ ਆ ਕੇ ਬੰਦੇ ਬੰਦੇ ਆਏ ਸੀਗੇ ਉੱਥੇ ਤੇ ਉਹਨਾਂ ਆ ਕੇ ਸਾਰਾ ਮਸਲਾ ਵੀ ਸਾਡਾ ਸੁਲਝਾਇਆ ਸੀਗਾ, ਨਿਸ਼ਾਨੀਆਂ ਵੀ ਲਾਈਆਂ ਸੀਗੀਆਂ ਸਾਰੇ ਕਿ ਇੱਥੋਂ ਤੱਕ ਥਾਂ ਵਾ, ਇੱਦਾਂ ਵਾ। ਤੇ ਭਾਜੀ ਅਸੀਂ ਉੱਥੇ ਜਿੱਥੇ ਨਿਸ਼ਾਨੀਆਂ ਲਾਈਆਂ ਸੀ, ਉੱਥੇ ਉਹ ਪਾਰਟੀ ਵੀ ਜਿਹੜੀ ਸੀਗੀ ਉਹ ਵੀ ਸਹਿਮਤ ਸੀਗੀ ਉਦੋਂ ਵੀ ਹਾਂ ਠੀਕ ਆ, ਸਾਨੂੰ ਮਨਜ਼ੂਰੀ ਇੱਥੇ, ਤੇ ਉਹਨਾਂ ਦੀ ਮਰਜ਼ੀ ਨਾਲ ਹੀ ਰੱਖੀ ਗਈ ਆ ਨਿਸ਼ਾਨੀ ਵੀ। ਤੇ ਮੁੜ ਕੇ ਭਾਜੀ ਜਦੋਂ ਅਸੀਂ ਕੰਮ ਉੱਥੇ ਕਰਨ ਦੇ, ਠੇਕੇਦਾਰ ਲੱਗਾ ਸੀ, ਕਰੈਕਸ਼ਨ ਤੇ ਕੰਮ ਕਰਨ ਦੇ ਸੀਗੇ, ਤੇ ਇਹ ਭਾਜੀ ਮੁੜ ਕੇ ਆਏ ਆ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਦੋ ਵਾਰੀ ਪਹਿਲਾਂ ਆਏ ਆ, ਵੇਖ ਕੇ ਗਏ ਆ, ਕੋਈ ਗੱਲ ਨਹੀਂ ਬਾਤ ਨਹੀਂ। ਮੇਰੇ ਦਾਦਾ ਜੀ ਮੇਰੇ ਨਾਲ ਤੇ ਛੋਟਾ ਬ੍ਰਦਰ ਹੀ ਮੇਰਾ ਨਾਲ ਮੇਰੇ। ਤੇ ਮੁੜ ਕੇ ਭਾਜੀ ਉਹਨਾਂ ਨੇ ਉਹ ਜਦੋਂ ਚਲ ਗਏ ਆ ਘਰ ਤੇ ਮੈਂ ਵੀ ਆ ਗਿਆ ਮੁੜ ਕੇ ਥੋੜੇ ਟਾਈਮ ਬਾਅਦ ਘਰ। ਤੇ ਮੁੜ ਕੇ ਮੈਨੂੰ ਨਾ ਮਿਸਤਰੀ ਦਾ ਠੇਕੇਦਾਰ ਦਾ ਫੋਨ ਆਇਆ ਕਿ ਸਾਡੇ ਵਾਸਤੇ ਤੂੰ ਚਾਹ ਲੈ ਕੇ ਆਏ, ਤੇ ਮੈਂ ਚਾਹ ਲੈ ਕੇ ਗਿਆ ਵਾਂ ਤੇ ਮੁੜ ਕੇ ਮੈਨੂੰ ਇਹਨਾਂ ਇਕੱਲੇ ਨੂੰ ਵੇਖ ਕੇ ਤੇ ਇਹ ਚਾਰ ਪੰਜ ਜਣੇ ਆ ਗਏ ਆ। ਤੇ ਆ ਕੇ ਭਾਜੀ ਕੋਈ ਨਹੀਂ ਮੈਨੂੰ ਪੁੱਛਿਆ, ਕੁਛ ਨਹੀਂ, ਮੈਨੂੰ ਗੱਲ ਕੋਈ ਨਹੀਂ ਕੀਤੀ, ਸਿੱਧਾ ਆਇਆ ਪਿੱਛੋਂ ਤੇ ਲਾਗੇ ਆ ਕੇ ਟਰੈਕਟਰ ਤੇਜ਼ ਕਰਕੇ ਤੇ ਬੰਪਰ ਲਾ ਕੇ ਮੈਨੂੰ ਟਰੈਕਟਰ ਦਾ ਤੇ ਸੁੱਟ ਲਿਆ, ਤੇ ਸੁੱਟ ਕੇ ਤੇ ਫਿਰ ਮੈਂ ਸੈਂਟਰ 'ਚ ਹੋ ਗਿਆ ਟਰੈਕਟਰ ਦੇ, ਟਰੈਕਟਰ ਮੇਰੇ ਉੱਤੋਂ ਦੀ ਲੰਘ ਗਿਆ। ਤੇ ਮੁੜ ਕੇ ਫੇਰ ਭਾਜੀ ਮੋੜ ਕੇ ਲਿਆਏ ਆ ਤੇ ਮੇਰੇ ਮਤਲਬ ਧੜ ਦੇ ਉੱਤੋਂ ਦੀ ਟਰੈਕਟਰ ਲੱਗੇ ਲੰਘਾਉਣ, ਮੈਂ ਥੱਲੇ ਡਿੱਗਾ ਸੀਗਾ ਤੇ ਮੈਂ ਇਕੱਠਾ ਹੋ ਗਿਆ ਵਿੱਚ, ਤੇ ਜਿਹਦੇ ਕਰਕੇ ਕਿ ਮੇਰਾ ਟਰੈਕਟਰ ਜਿਹੜਾ ਮੇਰੇ ਲੱਤਾਂ ਦੇ ਉੱਤੋਂ ਦੀ ਲੰਘ ਗਿਆ ਤੇ ਮੇਰੇ ਦੋਵੇਂ ਜਿਹੜੇ ਗਿੱਟੇ ਪੈਰ ਆਏ, ਮੇਰੇ ਦੋਵੇਂ ਡੈਮੇਜ ਹੋ ਗਏ ਆ। ਇਸ ਕਰਕੇ ਮੈਂ ਜਿਹੜਾ ਵਾ ਪ੍ਰਸ਼ਾਸਨ ਕੋਲੋਂ ਜਿਹੜੀ ਆ ਉਹ ਮੰਗ ਕਰਦਾ ਇਨਸਾਫ ਦੀ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਉਹ ਲੋਕ ਜਿਨ੍ਹਾਂ ਨੇ ਕਤਲ ਕੀਤਾ, ਤੁਹਾਡੇ ਕੀ ਲੱਗਦਾ ਰਿਸ਼ਤੇਦਾਰ ਜਾਂ ਪਿੰਡ ਦੇ ਆ ਕੌਣ?
ਇਹ ਪਿੰਡੋਂ ਹੀ ਆ ਸਰ, ਸਾਡੇ ਲਾਗੇ ਹੀ ਆ, ਸਾਡੇ ਗੁਆਂਢੀ ਆ ਜਿਨ੍ਹਾਂ ਨਾਲ ਇਹ ਗੱਲਬਾਤ ਹੋਈ।
ਕੀ ਨਾਂ ਕੀ ਉਹਨਾਂ?
ਤੇ ਇੱਕ ਹੈਗਾ ਜੀ ਲਖਵਿੰਦਰ ਸਿੰਘ ਤੇ ਦੂਜੇ ਦਾ ਨਾਂ ਤਰਲੋਕ ਸਿੰਘ ਜੀ ਤੇ ਲੀਪ੍ਰੀਤ ਸਿੰਘ ਆ ਇੱਕ ਉਹਨਾਂ ਦਾ ਬੇਟਾ, ਤੇ ਇੱਕ ਦਾ ਨਾਂ ਹੈਗਾ ਜੀ ਮਨਪ੍ਰੀਤ ਸਿੰਘ। ਇਹ ਚਾਰ ਜਣੇ ਆਏ ਨੇ ਤੇ ਇਹਨਾਂ ਆ ਕੇ ਤੇ ਟਰੈਕਟਰ ਉੱਤੋਂ ਦੀ ਲੰਘਾ ਕੇ ਮੁੜ ਕੇ ਇਹਨਾਂ ਕੀ ਕੀਤਾ ਜੀ, ਮੇਰੀਆਂ ਲੱਤਾਂ ਤੋਂ ਫੜ ਕੇ ਧੂੰਦੇ ਗਏ ਆ। ਕਹਿੰਦੇ ਇਹਨੂੰ ਚੁੱਕ ਕੇ ਘਰ ਖੜਨਾ ਵਾ, ਤੇ ਘਰ ਖੜ ਕੇ ਬੰਨ੍ਹ ਕੇ ਤੇ ਇਹਦੀਆਂ ਲੱਤਾਂ ਅਜੇ ਚੰਗੀ ਤਰ੍ਹਾਂ ਟੁੱਟੀਆਂ ਨਹੀਂ ਆ, ਚੰਗੀ ਤਰ੍ਹਾਂ ਤੋੜਨੀਆਂ ਵਾ। ਤੇ ਲੀਪ੍ਰੀਤ ਨੇ ਜਿਹੜਾ ਵਾ ਮੇਰੇ ਵਾਲਾਂ ਤੋਂ ਫੜ ਕੇ ਮੈਨੂੰ ਧੋਇਆ ਵਾ ਤੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ। ਤੇ ਬਾਕੀ ਮੇਰਾ ਸ੍ਰੀ ਸਾਹਿਬ ਆ, ਸ੍ਰੀ ਸਾਹਿਬ ਤੋਂ ਫੜ ਕੇ ਧੋਇਆ। ਆਹ ਵੇਖੋ ਸ੍ਰੀ ਸਾਹਿਬ, ਮੇਰਾ ਸ੍ਰੀ ਸਾਹਿਬ ਵੀ ਸਾਰਾ ਵਿੰਗਾ ਹੋਇਆ ਆਹ ਵੇਖੋ। ਤੇ ਇਹਨਾਂ ਸ੍ਰੀ ਸਾਹਿਬ ਮੇਰੇ ਕੇਸਾਂ ਦੀ ਬੇਅਦਬੀ ਵੀ ਕੀਤੀ ਆ ਤੇ ਧੂ ਕੇ ਮੈਨੂੰ ਖੜਿਆ ਇਹਨਾਂ ਨੇ ਵਾਹਨ ਦੇ ਵਿੱਚੋਂ ਦੀ ਸੁੱਕੀਆਂ ਢੇਮਾਂ ਖਾਣੀ।
ਕੀ ਨਾਂ ਜੀ ਆਪਣਾ, ਕਿਹੜੇ ਪਿੰਡ ਦੇ?
ਹਾਂਜੀ ਭਾਜੀ, ਆ ਸਾਡਾ ਪਿੰਡ ਸੰਗਰ ਆ। ਇਹ ਮੇਰਾ ਬੇਟਾ ਆ ਧਰਮਪ੍ਰੀਤ ਸਿੰਘ। ਸਾਡੀ ਜੋ ਕੋਟ ਸੰਤੋਖ ਰਾਏ ਨੂੰ ਜਾਂਦੀ ਬਾਬੇ ਦੀ ਕੁਲੀ ਦੀ ਸੜਕ ਤੇ ਸਾਡੀ ਆਪਣੀ ਜਗ੍ਹਾ ਸੀ, ਪ੍ਰਾਪਰਟੀ ਸੀ। ਅਸੀਂ ਉੱਥੇ ਕੰਮ ਕਰਨਾ ਸੀਗਾ ਤੇ ਇਹ ਥੋੜੇ ਦਿਨ ਪਹਿਲਾਂ ਇਹਨਾਂ ਨੇ ਮਿੰਨਤ ਮਨਾਈ ਕਰਕੇ ਤੇ ਸਾਰੀਆਂ ਨਿਸ਼ਾਨੀਆਂ ਲਾ ਕੇ ਦਿੱਤੀਆਂ ਕਿ ਤੁਹਾਡੀ ਜਗ੍ਹਾ ਇੱਥੋਂ ਤੱਕ ਬਣਦੀ ਆ ਤੇ ਇੱਥੋਂ ਤੱਕ ਤੁਸੀਂ ਆਪਣੀ ਜਿਹੜੀ ਆ ਉਸਾਰੀ ਕਰਨੀ ਆ। ਬੇਟਾ ਸਵੇਰੇ ਗਿਆ ਆ, ਇਹਨੇ ਜਾ ਕੇ ਉੱਥੇ ਥੋੜਾ ਬਹੁਤਾ ਜੇ ਕੰਮ ਕੀਤਾ ਆ ਤੇ ਮੁੜ ਕੇ ਬਾਅਦ ਚ ਇਹਦਾ ਦਾਦਾ ਤੇ ਛੋਟਾ ਬ੍ਰਦਰ ਘਰ ਨੂੰ ਆ ਗਏ ਆ। ਇਹ ਘਰੋਂ ਚਾਹ ਲੈ ਕੇ ਗਿਆ ਵਾ, ਉਹਨਾਂ ਕੱਲਾ ਵੇਖ ਕੇ ਤੇ ਉਹਨਾਂ ਚੌਵਾਂ ਪੰਜਾਂ ਜਾਣਿਆਂ ਨੇ ਫੜ ਕੇ ਇਹਨੂੰ ਪਹਿਲਾਂ ਤੇ ਟਰੈਕਟਰ ਭਜਾਇਆ ਵਾ ਇਹਦੇ ਵੱਲ ਨੂੰ ਤੇ ਬੰਪਰ ਮਾਰ ਕੇ ਇਹਨੂੰ ਥੱਲੇ ਸੁੱਟਿਆ ਆ। ਟਰੈਕਟਰ ਉੱਤੋਂ ਦੀ ਲੰਘਾਉਣ ਦੀ ਕੋਸ਼ਿਸ਼ ਕੀਤੀ ਆ ਤੇ ਬਾਅਦ ਵਿੱਚ ਇਹਨਾਂ ਦੁਬਾਰਾ ਫਿਰ ਮੋੜ ਕੇ ਜਦੋਂ ਤੇ ਇਹ ਗੋਲ ਜਿਹਾ ਹੋ ਕੇ ਤੇ ਟਰੈਕਟਰ ਦੇ ਨੀਚੇ ਹੋ ਗਿਆ ਵਾ ਤੇ ਜਿਹੜਾ ਟਰੈਕਟਰ ਆ ਇਹਦੇ ਗਿੱਟਿਆਂ ਦੇ ਉੱਤੋਂ ਦੀ ਲੰਘਿਆ ਆ। ਇਸ ਕਰਕੇ ਇਹਦੇ ਦੋਵੇਂ ਗਿੱਟੇ ਫ੍ਰੈਕਚਰ ਹੋ ਗਏ ਆ। ਫਿਰ ਇਹਨਾਂ ਦਾ ਬੇਟਾ ਲੀਪ੍ਰੀਤ ਜੋ ਆ, ਉਸਨੇ ਇਹਨੂੰ ਕੇਸਾਂ ਤੋਂ ਫੜ ਕੇ ਤੇ ਇਹਨੇ ਆਪਣੇ ਘਰ ਲੈ ਗਏ ਆ। ਕਹਿੰਦੇ ਕਿ ਖੜਨਾ ਵਾ। ਸਾਰੇ ਜੀ ਲਲਕਾਰੇ ਮਾਰਦੇ ਸੀ ਕਿ ਮਾਰ ਦੋ, ਮਾਰ ਦੋ, ਸਾਂਭ ਲਾਂਗੇ। ਇੱਥੋਂ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਇਸ ਨੂੰ। ਤੇ ਬਾਅਦ ਵਿੱਚ ਸਾਨੂੰ ਚਲੋ ਲਾਗੋਂ ਬੰਨੋਂ ਜਦੋਂ ਪਤਾ ਲੱਗਾ, ਫੋਨ ਗਿਆ ਘਰ, ਅਸੀਂ ਆਏ ਆ। ਸਾਡੇ ਆਉਂਦਿਆਂ ਨੂੰ ਉਹ ਆਪਣੇ ਘਰ ਲੈ ਖੜ ਕੇ ਹਵੇਲੀ 'ਚ ਬੈਠੇ ਸੀਗੇ ਸਾਰੇ ਦੁਆਲੇ ਇਹਦੇ। ਜਦੋਂ ਨੂੰ ਅਸੀਂ ਪਹੁੰਚੇ ਆ, ਅਸੀਂ ਜਾ ਕੇ ਇਹਨੂੰ ਚੁੱਕਿਆ ਵਾ, ਗੱਡੀ ਵਿੱਚ ਪਾਇਆ ਵਾ ਤੇ ਉਹਨਾਂ ਦਾ ਵੱਡਾ ਜਿਹੜਾ ਸਭ ਤੋਂ ਵੱਡਾ ਉਹਨਾਂ ਦਾ ਘਰ ਦਾ ਮੁਖੀਆ ਤਰਲੋਕ ਸਿੰਘ ਆ, ਉਸਨੇ ਇਹਨੂੰ ਗੱਡੀ ਦੇ ਵਿੱਚੋਂ ਵੀ ਖਿੱਚਣ ਦੀ ਕੋਸ਼ਿਸ਼ ਕੀਤੀ ਆ ਕਿ ਅਸੀਂ ਹਸਪਤਾਲ ਨਹੀਂ ਜਾਣ ਦੇਣਾ। ਤੇ ਹਾਂਜੀ, ਮੰਗ ਅਸੀਂ ਇਹ ਕਰਦੇ ਹਾਂ ਕਿ ਸਾਨੂੰ ਇਸ ਗੱਲ ਦਾ ਇਨਸਾਫ ਮਿਲਣਾ ਚਾਹੀਦਾ ਹੈ।
ਕੀ ਮੰਗ ਕਰ ਕੀ ਮੰਗ ਕੀ ਕਰਦੇ?
ਹਾਂਜੀ ਭਾਈ, ਇੱਕ ਤਾਂ ਆਪਣਾ ਨਾਮ ਦੱਸ ਦਿਓ ਤੇ ਜਿਹੜਾ ਝਗੜਾ ਹੋਇਆ ਵਾ, ਤੁਹਾਡੇ ਦੋਸ਼ ਲਾਏ ਸੀ ਧਰਮਪ੍ਰੀਤ ਨਾਲ ਕਿ ਟਰੈਕਟਰ ਚਾੜਿਆ ਤੁਸੀਂ, ਉਹਨਾਂ ਕੀ ਕਹਿਣਾ ਚਾਹੁੰਦੇ?
ਸਰ ਜੀ, ਮੈਂ ਵਾਂ ਕੈਪਟਨ ਰਛਪਾਲ ਸਿੰਘ, ਫੌਜ ਚੋਂ ਰਿਟਾਇਰ ਹੋ ਕੇ ਆਇਆ ਵਾਂ ਤੇ ਇਹ ਮੇਰਾ ਭਰਾ ਵਾ ਵੱਡਾ ਤਰਲੋਕ ਸਿੰਘ। ਅਸੀਂ ਦੋਵੇਂ ਇੱਥੇ ਇਕੱਠੇ ਰਹਿੰਦੇ ਇੱਥੇ ਜੀ। ਅਸੀਂ ਚਾਰ ਭਰਾ ਵਾਂ। ਤੇ 2000 ਜੋ ਇਹਨਾਂ ਨੇ ਵੇਖੋ ਸਾਡੇ ਤੇ ਦੋਸ਼ ਲਾਇਆ ਜੀ, ਉਹ ਸਾਰੇ ਬੇਬੁਨਿਆਦ ਆ ਜੀ। ਉਹਨਾਂ ਦਾ ਕੋਈ ਤੁਕ ਨਹੀਂ ਬਣਦਾ ਜੀ। ਜੇ ਤੁਸੀਂ ਵੇਖਿਆ ਜਾਵੇ ਤੇ 2009 ਵਿੱਚ ਇਹ ਸਾਡੇ ਪਿਤਾ ਜੀ ਨੇ, ਗੁਰਨਾਮ ਸਿੰਘ ਨੇ, ਗੁਰਮੇਜ ਸਿੰਘ ਦੇ ਨਾਲ, ਆਪਣੇ ਭਰਾ ਨਾਲ 2009 ਵਿੱਚ ਪੈਲੀ ਦਾ ਵਟਾਂਦਰਾ, ਜੋ ਕਿ 14 ਕਨਾਲਾਂ ਤੇ 17 ਮਰਲੇ ਥਾਂ ਸੀਗਾ, ਸਾਡਾ ਪਿੰਡ ਸੰਗਰ ਵਿੱਚ ਰਕਬਾ ਸੀਗਾ। ਉਹ ਰਕਬਾ ਇਹਨਾਂ ਦਾ ਬੱਲਾਂ 'ਚ ਰਕਬਾ ਸੀਗਾ। ਦੋਵੇਂ ਰਕਬੇ ਨੂੰ ਆਪਾਂ ਵਟਾ ਕੇ ਤੇ ਆਪੋ ਆਪਣੇ ਥਾਂ ਤੇ ਆਪਾਂ ਕਬਜ਼ਾ ਕਰ ਲਿਆ। ਹੁਣ ਕੀ ਹੋਇਆ, ਮੇਰੇ ਪਿਤਾ ਜੀ ਦੀ ਡੈਥ ਹੋ ਗਈ। ਡੈਥ ਤੋਂ ਬਾਅਦ ਅਸੀਂ ਆਪਣੀ ਪੈਲੀ ਵੰਡਣਾ ਚਾਹੁੰਦੇ ਸੀਗੇ ਤੇ ਜਦੋਂ ਮੈਂ ਪਟਵਾਰੀ ਕੋਲ ਗਿਆ ਆਪਣੀ ਪੈਲੀ ਚੜਾਉਣ ਵਾਸਤੇ, ਦੇਖਣ ਵਾਸਤੇ, ਤਾਂ ਸਾਨੂੰ ਉੱਥੇ ਜਾ ਕੇ ਪਤਾ ਲੱਗਾ ਕਿ 3 ਕਨਾਲਾਂ 8 ਮਰਲੇ ਥਾਂ ਉਹ ਸਾਡੇ ਨਾਲ ਭਰਾਵਾਂ ਦੇ ਨਾਂ ਨਹੀਂ ਚੜਿਆ। ਤੇ ਮੈਂ ਆ ਕੇ ਆਪਣੇ ਤਾਏ ਜੀ ਨੂੰ ਬੇਨਤੀ ਕੀਤੀ ਕਿ ਤਾਇਆ ਜੀ, ਸਾਡਾ ਆਹ ਥਾਂ ਇੰਨਾ ਨਹੀਂ ਗਾ ਚੜਿਆ ਤੇ ਸਾਡੇ ਨਾਲ ਉਹ ਤੁਸੀਂ ਚੜ੍ਹਾ ਦਿਓ। ਆਪਣੇ ਚਾਚੇ ਦੇ ਰਾਮ ਸਿੰਘ ਦੇ ਨਾਲ ਸਾਹਮਣੇ ਬੈਠ ਕੇ ਉੱਥੇ ਗੱਲਬਾਤ ਕੀਤੀ ਆ। ਤੇ ਤਾਇਆ ਜੀ ਕਹਿੰਦੇ, ਕੋਈ ਗੱਲ ਨਹੀਂ ਬੇਟਾ, ਤੁਹਾਡੀ ਜੋ ਜਗ੍ਹਾ ਵਾ ਅਸੀਂ ਤੁਹਾਡੇ ਨਾਂ ਚੜ੍ਹਾ ਦੇਣੀ, ਅਸੀਂ ਤੁਹਾਡੀ ਜਗ੍ਹਾ ਨਹੀਂ ਗੀ ਰੱਖਣੀ, ਉਹ ਤੁਹਾਨੂੰ ਦੇਣੀ ਆ। ਮੇਰਾ ਬੇਟਾ ਫਤਿਹ ਸਿੰਘ ਵੀ ਕਹਿੰਦਾ ਕਿ ਤੁਹਾਡੀ ਜਗ੍ਹਾ ਤੁਹਾਨੂੰ ਦੇਣੀ, ਅਸੀਂ ਨਹੀਂ ਗੀ ਰੱਖਣੀ, ਤੁਸੀਂ ਆਪਣੇ ਰੱਖ ਲਿਓ। ਤੇ ਫਿਰ ਮੈਨੂੰ ਕਹਿੰਦਾ ਕਿ ਜਿਹੜੀ ਸਾਡੀ ਉੱਥੇ ਜਗ੍ਹਾ ਬਚਦੀ ਹੈ, ਉਹ ਜਿਹੜੀ ਸਾਡਾ ਤੁਹਾਡਾ ਸਾਂਝਾ ਖਾਤਾ ਵਾ, ਉਹ ਸਾਨੂੰ ਮਤਲਬ ਲਿਖ ਦਿਓ ਨਾਲ, ਤੇ ਅਸੀਂ ਮੁੜ ਕੇ ਫਿਰ ਤੁਸੀਂ ਜੇ ਸਾਨੂੰ ਅਸੀਂ ਫਿਰ ਅਸੀਂ ਨੀਂਹ ਪੁੱਟਾਂਗੇ ਬਾਅਦ ਚ, ਪਹਿਲਾਂ ਲਿਖ ਲਾਂਗੇ, ਸਾਨੂੰ ਉਹ ਸਾਨੂੰ ਨਿਸ਼ਾਨੀ ਲਾ ਦਿਓ। ਫਿਰ ਕੀ ਕੀਤਾ ਕਿ ਅਸੀਂ ਆਖਿਆ ਵੀ ਉਹਦਾ ਬੇਟਾ ਕਹਿਣ ਲੱਗਾ ਧਰਮਪ੍ਰੀਤ, ਜੋ ਪੁੱਤਰ ਸੀ ਤਾਏ ਦਾ, ਉਹ ਕਹਿੰਦਾ ਵੀ ਅਸੀਂ ਦੋ ਜਣੇ ਸਾਂਝੇ ਕਰਕੇ ਤੇ ਅਸੀਂ ਨਿਸ਼ਾਨੀ ਲਾ ਲੈਂਦੇ ਹਾਂ। ਮੈਂ ਆਖਿਆ ਵੀ ਨਹੀਂ, ਦੋ ਜਣਿਆਂ ਸਾਂਝੀ ਨਹੀਂ, ਇੱਕ ਤੀਜਾ ਬੰਦਾ ਕੋਈ ਵਿੱਚ ਲਿਆ ਜਿਹੜਾ ਵਿੱਚ ਸਾਡਾ ਵਿਟਨੈਸ ਹੋਵੇ, ਤਾਂ ਜੋ ਸਾਡਾ ਜੋ ਕੰਮ ਅੱਗੇ ਬਣ ਸਕੇ। ਦੋਵਾਂ ਜਣਿਆਂ ਦਾ ਕੋਈ ਭਰੋਸਾ ਨਹੀਂ ਹੁੰਦਾ, ਸਾਨੂੰ ਵਿਸ਼ਵਾਸ ਨਹੀਂ ਇੱਕ ਦੂਜੇ ਤੇ ਰਹਿ ਗਿਆ। ਉਹ ਕਹਿੰਦਾ ਠੀਕ ਵਾ। ਤੇ ਉਹਨੇ ਅਮਰਪ੍ਰੀਤ ਜੋ ਕਿ ਧਰਮਿੰਦਰ ਸਿੰਘ ਦਾ ਬੇਟਾ ਵਾ, ਉਹ ਵਿੱਚ ਆ ਗਿਆ ਵਾ। ਉਹਨੇ ਆ ਕੇ ਸਾਡੇ ਨਾਲ ਦੋਵਾਂ ਤਰ੍ਹਾਂ ਦੀ ਨਿਸ਼ਾਨੀ ਲਾ ਦਿੱਤੀ ਵੀ ਇੱਥੇ ਨਿਸ਼ਾਨੀ ਲਾਵਾਂਗੇ, ਇੱਥੇ ਨਿਸ਼ਾਨੀ ਨਿਸ਼ਾਨੀ ਉਹਨਾਂ ਲਵਾ ਦਿੱਤੀ ਸਾਡੇ ਨਾਲ। ਅਸੀਂ ਐਗਰੀ ਹੋ ਗਏ ਆ। ਉਹ 'ਚ ਇਹ ਅਸੀਂ ਇਕਰਾਰਨਾਮਾ ਲਿਖਣਾ ਚਾਹੁੰਦੇ ਸੀਗੇ ਕਿ ਇਹ ਕਿ ਉਹਨੇ ਪਹਿਲਾਂ ਮੈਨੂੰ ਇਹ ਗੱਲ ਆਖੀ ਆ ਕਿ ਆਪਾਂ ਪਹਿਲਾਂ ਤੁਹਾਨੂੰ ਲਿਖ ਦਾਂਗੇ 3 ਕਨਾਲ 8 ਮਰਲੇ ਥਾਂ, ਫਿਰ ਕੀ ਆਪਾਂ ਨੀਂਹ ਪੁੱਟਾਂਗੇ ਆਣ ਕੇ। ਤੇ ਫਿਰ ਆਪਾਂ ਪਟਵਾਰੀ ਕੋਲ ਗਏ ਆ ਲਿਖਣ ਵਾਸਤੇ, ਤੇ ਉੱਥੇ ਉਹਨਾਂ ਨੇ ਉਦੋਂ ਸਾਨੂੰ ਲਿਖ ਕੇ ਨਹੀਂ ਦਿੱਤਾ ਉਹਨਾਂ ਨੇ। ਤੇ ਮੁੜ ਕੇ ਆਣ ਕੇ ਅਗਲੇ ਦਿਨ, ਮੁੜ ਕੇ ਆਣ ਕੇ ਥੋੜ੍ਹੇ ਦਿਨਾਂ ਬਾਅਦ ਇਹਨਾਂ ਨੇ ਨੀਂਹ ਪੁੱਟਣੀ ਸ਼ੁਰੂ ਕਰ ਦਿੱਤੀ। ਉਹਦੇ ਪੁੱਤਰ ਨੇ, ਨਾ ਤਾਇਆ ਆਇਆ ਨਾ ਫਤਿਹ ਸਿੰਘ ਆਇਆ, ਇਹਨੇ ਇਕੱਲੇ ਨੇ ਆ ਕੇ ਨੀਂਹ ਪੁੱਟਣੀ ਸ਼ੁਰੂ ਕਰ ਦਿੱਤੀ ਹੈ। ਤੇ ਅਸੀਂ ਇੱਥੇ ਨਹੀਂ, ਮੈਂ ਮਾਤਾ ਦੀ ਦਵਾਈ ਲੈਣ ਵਾਸਤੇ ਗੁਰਦਾਸਪੁਰ ਗਿਆ ਸੀਗਾ, ਮੇਰਾ ਛੋਟਾ ਬ੍ਰਦਰ ਕਲਾਸਪੁਰ ਪੈਲੀ ਵਾਹੁਣ ਗਿਆ ਸੀਗਾ ਤੇ ਛੋਟਾ ਬ੍ਰਦਰ ਜਿਹੜਾ ਸੀ ਉਹ ਦੋ ਬੱਲੀ ਗਿਆ ਸੀ ਪੈਲੀ ਵਾਹੁਣ। ਇੱਥੇ ਮੇਰਾ ਵੱਡਾ ਬ੍ਰਦਰ ਸੀਗਾ ਤਰਲੋਕ ਸਿੰਘ, ਜਿਹੜਾ ਕਿ ਕਰਿਆਨੇ ਦੀ ਦੁਕਾਨ ਤੇ ਕੰਮ ਕਰਦਾ। ਉਹਨੂੰ ਪਤਾ ਲੱਗਾ ਕਿ ਨੀਂਹ ਪੁੱਟਣ ਡਏ ਆ ਤੇ ਇਹ ਉਹਨਾਂ ਨੇ ਜਾ ਕੇ ਮਨਾ ਕਰਨ ਵਾਸਤੇ ਗਿਆ ਵਾ ਕਿ ਤੁਸੀਂ ਕਿਉਂ ਨੀਂਹ ਪੁੱਟਣ ਡਏ ਹੋ, ਤੁਸੀਂ ਪਹਿਲਾਂ ਆਖਿਆ ਸੀਗਾ ਪ੍ਰੀਤ ਬੇਟਾ, ਅਸੀਂ ਪਹਿਲਾਂ ਤੁਹਾਨੂੰ ਲਿਖ ਕੇ ਦੇਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਤੁਹਾਡੇ ਨਾਲ ਨੀਂਹ ਪੁੱਟਾਂਗੇ ਆਪਾਂ। ਹੁਣ ਇਹਦਾ ਕੰਮ ਠੀਕ ਨਹੀਂ ਹੈਗਾ ਵਾ, ਤੂੰ ਹਰਜੀ ਨੂੰ ਸੱਦ ਤੇ ਸਾਨੂੰ ਇਹ ਕਰ ਤੇ ਸਾਡੇ ਨਾਲ ਤੂੰ ਜ਼ਿਆਦਤੀ ਨਾ ਕਰ। ਬਸ ਉਹ ਲਾਲ ਪੀਲਾ ਹੋ ਗਿਆ ਗੁੱਸੇ ਹੋਏ, ਪਰ ਮਾੜਾ ਮੋਟਾ ਚੰਗਾ ਬੋਲਣ ਡਿਆ ਪਿਆ, ਗਾਲਾਂ ਕੱਢਣ ਡਿਆ ਪਿਆ। ਇਹਨਾਂ ਕਰਦੇ ਜੋ ਗੱਲਾਂ ਕਰਦੇ ਕਰਦੇ ਉਹਨੂੰ ਮੇਰੇ ਭਰਾ ਨੇ ਮਨਾ ਕਰਦਾ, ਮਿੱਟੀ ਪਾਉਣ ਲੱਗਾ ਨਹੀਂ ਤੇ ਉਹਨੇ ਅੱਗੋਂ ਉੱਥੇ ਕਹੀ ਪਈ ਸੀਗੀ, ਉਹਨਾਂ ਕਹੀ ਚੁੱਕ ਕੇ ਤੇ ਨਾ ਸਿਰ 'ਚ ਮਾਰੀ ਆ। ਤੇ ਜੋ ਸਿਰ 'ਚ ਮਾਰੀ, ਇਹਨਾਂ ਖੱਬਾ ਹੱਥ ਤਾਂਹ ਕਰ ਲਿਆ ਵਾ, ਤਾਂ ਤੇ ਉਂਗਲਾਂ ਨਾਲੇ ਟੁੱਕੀਆਂ ਗਈਆਂ ਵਾ ਤੇ ਨਾਲੇ ਇਹ ਬੇਹੋਸ਼ ਹੋ ਗਿਆ ਵਾ। ਮੁੜ ਕੇ ਉਹਨਾਂ ਨੇ ਲੜਨਾ ਸ਼ੁਰੂ ਕਰ ਦਿੱਤਾ ਵਾ, ਇਹ ਉੱਥੇ ਡਿੱਗ ਪਏ ਆ। ਮੁੜ ਕੇ ਮੇਰਾ ਦੂਜਾ ਬ੍ਰਦਰ ਆਣ ਕੇ ਉਹਨੇ ਇਹਨੂੰ ਫੜਿਆ ਫੜਿਆ ਚੁੱਕਿਆ ਵਾ, ਉਹ ਮੁੜ ਕੇ ਦੌੜ ਲੱਗੇ, ਨਾਲੇ ਤਾਂ ਫੋਨ ਲੈ ਕੇ ਚਲ ਗਏ ਆ, ਨਾਲੇ ਉਹ ਦੌੜ ਗਏ ਆ। ਅਸੀਂ ਕਿਸੇ ਨੇ ਕੋਈ ਟਰੈਕਟਰ ਨਹੀਂ ਚੜਾਇਆ, ਕਿਸੇ ਨੇ ਕੁਛ ਨਹੀਂ ਕੀਤਾ, ਇਹ ਸਾਰੀ ਬੇਬੁਨਿਆਦ ਲਾਈ ਆ। ਉਹ ਇਸ ਤੋਂ ਬਾਅਦ ਸਰ ਫਿਰ ਸ਼ਾਮਾਂ ਨੂੰ ਉਹਨਾਂ ਨੇ 3 ਕੁ ਵਜੇ ਨਾਲ ਉਹ ਜਿਹੜਾ ਛੋਟਾ ਬੇਟਾ ਸੀ ਉਹਨਾਂ ਦਾ, ਸੁਖਮਨਪ੍ਰੀਤ ਫਤਿਹ ਸਿੰਘ ਦਾ ਬੇਟਾ, ਉਹ ਸਾਡੇ ਘਰ ਦਾਤਰ ਲੈ ਕੇ ਚਲ ਗਿਆ। ਤੇ ਉਹਨੇ ਜਾ ਕੇ ਤੇ ਉਹਨੇ ਬੱਚਿਆਂ ਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਕੀਤਾ, ਦਰਵਾਜ਼ੇ ਤੋੜਨੇ ਸ਼ੁਰੂ ਕਰ ਲਏ। ਉਹਨੂੰ ਹੁਣ ਕੁਛ ਨਹੀਂ ਲੱਭਾ ਤੇ ਉਹ ਅਸੀਂ ਕੁੰਡੀਆਂ ਮਾਰੀਆਂ ਅੰਦਰੋਂ ਬੱਚਿਆਂ ਨੇ। ਤੇ ਇਹਨਾਂ ਨੇ ਕੀ ਕੀਤਾ, ਵਾਸ਼ਿੰਗ ਮਸ਼ੀਨ ਸੀ ਬਾਹਰ ਵੀ, ਉਹਨੂੰ ਟਕ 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 ਲਾ ਕੇ ਸਾਰੀ ਤੋੜ ਛੱਡੀ ਉਹਨੇ ਮਸ਼ੀਨ। ਉਸ ਤੋਂ ਬਾਅਦ ਫਿਰ ਸਾਡਾ ਚਾਚਾ ਰਾਮ ਸਿੰਘ ਤੇ ਆਪਣਾ ਤਾਇਆ ਗੁਰਮੇਜ ਸਿੰਘ, ਉਹਨਾਂ ਨੇ ਫਿਰ ਉਹਨਾਂ ਨੂੰ ਫੜ ਕੇ ਤੇ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਤੂੰ ਪੁੱਤ ਆ ਜਾ, ਆ ਜਾ, ਨਾ ਕਰ ਇਹਨਾਂ ਕੰਮ ਕਰ। ਉਹ ਫਿਰ ਕੰਧ ਟੱਪ ਕੇ ਪਰੇ ਚਲ ਗਿਆ ਤੇ ਤਾਏ ਹੁਣੀ ਬਾਹਰ ਚਲ ਗਏ। ਉਹਨਾਂ ਦੇ ਨਾਲ ਉਹ ਵੀ ਲਿਖਿਆ ਵੀ ਹੈ, ਨਾਲ ਸੀਸੀਟੀਵੀ ਫੁਟੇਜ ਵੀ ਹੈਗੀ ਉਹਦੇ ਨਾਲ ਲੱਗੀ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਕਿ ਸਾਨੂੰ ਸਾਡਾ ਦਿੱਤਾ ਹੱਕ ਜਿਹੜਾ ਸਾਨੂੰ ਦਿੱਤਾ ਜਾਵੇ। ਮੈਂ ਸਰਕਾਰ ਅੱਗੇ ਬੇਨਤੀ ਕਰਨਾ ਜੀ, ਸਾਡਾ ਕੋਈ ਦੋਸ਼ ਨਹੀਂ ਗਾ, ਜੋ ਕੁਛ ਹੈਗਾ ਸਾਰਾ ਇਹਨਾਂ ਨੇ ਜਾਣਬੁੱਝ ਕੇ ਬੰਦਿਆਂ ਮਿਲ ਮਿਲਾ ਕੇ ਕੀਤਾ ਵਾ। ਮੈਂ ਕਿ ਸਰਕਾਰ ਅੱਗੇ ਗੁਜ਼ਾਰਿਸ਼ ਕਰਦਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਮੈਂ ਬਹੁਤ ਧੰਨਵਾਦ ਕਰਦਾ ਜੀ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।